Hoshiarpur ਦੇ ਸੀਜੀਐਸਟੀ ਸਹਾਇਕ ਕਮਿਸ਼ਨਰ ਦੇ ਦਫ਼ਤਰ ਦੇ ਵਿੱਚ ਲੱਗੀ ਭਿਆਨਕ ਅੱਗ। ਮੌਕੇ ਤੇ ਪਹੁੰਚੀਆਂ FireBrigade ਦੀਆਂ ਟੀਮਾਂ। ਇਸ ਵੇਲੇ ਜਾਨੀ ਨੁਕਸਾਨ ਕੋਈ ਨਹੀਂ ਹੋਇਆ। ਕੀ ਹੈ ਪੂਰਾ ਮਾਮਲਾ, ਵੇਖੋ ਪੂਰੀ ਰਿਪੋਰਟ।
ਜੀ FireBrigade Hoshiarpur ਤੋਂ।
ਹਾਂਜੀ।
ਕੋਈ ਆਪਾਂ ਸਵੇਰੇ ਸਾਢੇ ਕੁ ਅੱਠ ਵਜੇ ਦੇ ਕਰੀਬ ਸਾਢੇ ਕੁ ਅੱਠ ਵਜੇ ਦੇ ਕਰੀਬ ਸਵੇਰੇ ਸਾਨੂੰ ਕਾਲ ਆਈ ਸੀ ਕਿ ਪ੍ਰੈਜ਼ੀਡੈਂਸੀ ਦੇ ਨਾਲ ਜੀਐਸਟੀ ਆਫਿਸ ਹੈ, ਉਹਦੇ ਵਿੱਚ ਅੱਗ ਲੱਗੀ ਹੈ। ਅਸੀਂ ਮੌਕੇ ਦੇ ਉੱਤੇ ਦੋ ਫਾਇਰ ਟੈਂਡਰ ਲੈ ਕੇ ਆ ਗਏ। ਸਰਚ ਕੀਤੀ ਆਪਾਂ, ਕਾਫੀ ਸਮੋਕ ਜ਼ਿਆਦਾ ਹੈ ਅੰਦਰ, ਧੂੰਆਂ ਬਹੁਤ ਜ਼ਿਆਦਾ ਆ। ਸਰਚ ਕਰਨ ਤੋਂ ਬਾਅਦ ਹੁਣ ਨੱਬੇ ਪਰਸੈਂਟ ਕੰਟਰੋਲ ਆ, ਸਿਰਫ ਦਸ ਪਰਸੈਂਟ ਆ। ਇੱਕ ਪਿਛਲੇ ਰੂਮ ਜਿਹੜੇ ਲੌਕਡ ਆ ਨਾ, ਉਹ ਖੋਲ੍ਹਦੇ ਆ, ਆਪਾਂ ਦੇਖ ਰਹੇ ਹਾਂ ਕਿ ਉਹਨਾਂ ਦੇ ਅੰਦਰ ਤਾਂ ਨਹੀਂ ਕੋਈ ਅੱਗ ਹੈਗੀ। ਅਦਰਵਾਈਜ਼ ਜਿਹੜੀ ਅੱਗ ਸੀਗੀ, ਉਹ ਕੰਪਿਊਟਰ ਟੇਬਲ ਆ, ਪੀਸੀ ਆ, ਲੈਪਟਾਪ, ਕੁਝ ਬੁੱਕਸ ਹੈਗੀਆਂ ਆ, ਉਹਨਾਂ ਦੀ ਅੱਗ ਆ, ਹੋਰ ਅੱਗ ਨਹੀਂ ਹੈ ਭਾਜੀ ਇਹ।
ਠੀਕ।
ਤੇ ਨੱਬੇ ਪਰਸੈਂਟ ਕੰਟਰੋਲ ਆ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਜਾਨੀ ਨੁਕਸਾਨ ਤਾਂ ਭਾਜੀ ਕੋਈ ਵੀ ਨਹੀਂ। ਆਫਿਸ ਲਈ ਸਟਾਰਟ ਹੋਣਾ ਸੀਗਾ ਨੌ ਵਜੇ, ਨੌ ਵਜੇ ਖੁੱਲ੍ਹਦਾ ਆਫਿਸ। ਇਹ ਦੱਸ ਰਿਹਾ ਕਿ ਨੌ ਵਜੇ ਤੋਂ ਆਫਿਸ ਖੁੱਲ੍ਹਦਾ, ਸਾਢੇ ਅੱਠ ਅੱਗ ਲੱਗ ਗਈ ਆ। ਜਿਹੜੇ ਇਹ ਇਹਨਾਂ ਦੇ ਸਟਾਫ ਬੋਇਜ਼ ਹੈਗੇ ਨੇ, ਇਹ ਇਹ ਇਹਨਾਂ ਨੇ ਇਨਫੋਰਮੇਸ਼ਨ ਦਿੱਤੀ ਹੈ ਜੀ।
ਅੱਗ ਲੱਗਣ ਦਾ ਕਾਰਨ ਕੋਈ ਦਿਖਿਆ?
ਇਹ ਭਾਈ ਸ਼ਾਰਟ ਸਰਕਟ ਹੀ ਹੈ। ਜਿੱਥੇ ਆਪਾਂ ਜਾ ਕੇ ਦੇਖਿਆ, ਉੱਥੇ ਵਾਇਰਿੰਗ ਕਾਫੀ ਸੀਗੀ। ਮਨ- ਮੇਰੇ ਮੇਰੇ ਹਿਸਾਬ ਨਾਲ ਉੱਥੇ ਮੋਡੈਮ ਵੀ ਪਿਆ ਸੀਗਾ ਜਾਂ ਸ਼ਾਇਦ ਡੀ ਵੀ ਆਰ ਵੀ ਹੋਵੇ, ਕੰਪਿਊਟਰ ਲੈਪਟਾਪ ਵੀ ਸੀਗਾ, ਬੁੱਕਸ ਸੀਗੀਆਂ। ਫਿਊਲੇਬਲ ਪ੍ਰੋਡਕਟ ਬਹੁਤ ਜ਼ਿਆਦਾ ਸੀਗਾ ਉੱਥੇ ਕਿ ਜਿੰਨਾ ਅੱਗ ਐਗਜ਼ੈਕਟ ਹੋ ਗਈ ਤੇ ਧੂੰ ਧੂੰਆਂ ਹੀ ਆ ਜ਼ਿਆਦਾ, ਇਹ ਤਾਂ ਫਲੇਮ ਕਿਤੇ ਨਹੀਂ ਦਿਖਿਆ ਹਾਲੇ ਤੱਕ।
ਠੀਕ।
Thank you.
ਹੁੰਦੀ ਆ ਨਾ ਮੈਂ ਅੱਠ ਸਵਾ ਅੱਠ ਵਜੇ। ਮੈਂ ਤਾਂ ਦਫ਼ਤਰ ਆ ਕੇ ਕਰਦੀ ਆ ਨਾ।
ਅੱਛਾ। ਅੱਛਾ।
ਸਾਹਿਬ ਤਾਂ ਬਾਅਦ ਚ ਆਉਂਦੇ ਆ।
ਤੇ ਤੁਸੀਂ ਅੱਠ ਵਜੇ ਆਏ ਸੀ?
ਮੈਂ ਸਾਡੇ ਅੱਠ ਸਵਾ ਅੱਠ ਹੋ ਗਏ ਸੀ ਮੈਨੂੰ ਆਉਂਦੇ ਆ। ਆ ਕੇ ਮੈਂ ਅੱਗੇ ਵੇ ਨੀਚੇ ਦਾ ਪੋਰਸ਼ਨ ਕਰਨ ਲੱਗੀ ਸੀ।
ਹੂੰ।
ਤੇ ਨਾਲ ਹੀ ਦੂਜਾ ਮੈਂ ਦੇਖਿਆ ਧੂੰਆਂ ਧੂੰਆਂ ਅੰਦਰ। ਮੈਂ ਇੱਕ ਮੇਰਾ ਫੋਨ ਵੀ ਨਹੀਂ ਚਾਰਜਿੰਗ ਸੀਗਾ।
ਹੂੰ।
ਫਿਰ ਮੇਰਾ ਮਾੜ ਇਹਨੂੰ ਮੈਂ ਕਿਹਾ ਕਿੱਥੇ ਆ? ਫਿਰ ਮੈਂ ਇਹਨਾਂ ਨੂੰ ਥੱਲੇ ਬੁਲਾਇਆ, ਮੈਂ ਕਿਹਾ ਦੇਖੋ ਆ ਕੇ ਉੱਪਰ, ਮੈਂ ਕਿਹਾ ਧੂੰਆਂ ਧੂੰਆਂ ਬਹੁਤ ਆ।
ਅੱਛਾ, ਤੇ ਕਿੰਨੀ ਕੁ ਅੱਗ ਲੱਗੀ ਹੋਈ ਸੀ? ਜ਼ਿਆਦਾ ਸੀ?
ਧੂੰਆਂ ਹੀ ਆਹ ਦੇਖੋ ਤਾਂ ਆਹ ਦੇਖੋ ਤਾਂ ਸਾਫ ਦੀ।
ਓਕੇ। ਆਪਣਾ ਹੀ ਆਫਿਸ ਜਿਸ ਸੀ?
ਹਾਂ, ਮੈਂ- ਸਾਡਾ ਹੀ ਆਫਿਸ ਹੈ।
ਅੱਛਾ ਜੀ, ਇਹ ਅੱਗ ਲੱਗੀ ਦੀ ਸੂਚਨਾ ਮਿਲੀ ਸੀ, ਕਿੰਨੀ ਕੁ ਅੱਗ ਲੱਗੀ ਆ ਜੀ?
ਹਾਂ, ਅੱਗ ਮੁੰਡੇ ਨੇ, ਹਾਲੇ ਮੈਂ ਤੇ ਅੰਦਰ ਗਿਆ ਨਹੀਂ, ਜੋ ਮੁੰਡੇ ਨੇ ਦੱਸਿਆ ਵੀ ਧੂੰਆਂ ਪਹਿਲਾਂ ਤਾਂ ਬਹੁਤ ਜ਼ਿਆਦਾ ਸੀਗਾ ਤੇ FireBrigade ਤੋਂ ਬਾਅਦ ਚ ਆ ਕੇ ਹੁਣ ਥੋੜਾ ਜਿਹਾ ਕੰਟਰੋਲ ਹੋ ਗਿਆ ਹੈਗਾ, ਪਰ ਹਾਲੇ ਨੁਕਸਾਨ ਕਿੰਨਾ ਹੋਇਆ ਇਹਦੀ ਅਸੈਸਮੈਂਟ ਤੇ ਬਾਅਦ ਚ ਪਤਾ ਲੱਗੂਗੀ।
ਹਾਂਜੀ। ਅੱਛਾ ਜੀ। ਅੱਗ ਲੱਗਣ ਦਾ ਕੋਈ ਕਾਰਨ ਦੱਸਿਆ ਜੀ?
ਨਹੀਂ, ਹਾਲੇ ਤੱਕ ਤਾਂ ਕੁਝ ਨਹੀਂ ਪਤਾ ਲੱਗਿਆ। ਸਿਸਟਮ ਨੂੰ ਕਹਿ ਰਹੇ ਆ FireBrigade ਵਾਲੇ ਕਿ ਸਿਸਟਮ ਉਹਨਾਂ ਨੂੰ ਅੱਗ ਲੱਗੀ ਆ ਅੰਦਰ, ਜੀਐਸਟੀ ਦੇ ਸਿਸਟਮ ਲੱਗੇ ਆ ਨਾ ਸਵਿਚ ਚ ਕਹਿੰਦੇ ਉਹਨਾਂ ਨੂੰ, ਤੇ ਹੁਣ ਜਾ ਕੇ ਪਤਾ ਲੱਗੂਗਾ।
ਠੀਕ ਹੈ।
ਐਕਸਪਰਟ ਵਗੈਰਾ ਬੁਲਾਵਾਂਗੇ ਬੀਐਸਐਨਐਲ ਦੇ ਵੀ ਔਰ ਐਚਪੀ ਸਿਸਟਮ ਦੇ ਵੀ, ਫੇਰ ਪਤਾ ਲੱਗੇਗਾ ਵੀ ਕੀ ਹੈ।
ਓਕੇ ਜੀ।
ਹਾਲੇ ਦੇ ਅੰਦਰ ਜਾਣਾ ਅਲਾਉਡ ਨਹੀਂ ਹੈਗਾ, ਧੂੰਆਂ ਬਹੁਤ ਜ਼ਿਆਦਾ।
ਧੂੰਆਂ ਜ਼ਿਆਦਾ।